ਬਾਕੀ ਇੱਥੇ ਦਾ ਇਤਿਹਾਸ ਇਹ ਲਿਖਿਆ, ਗੁਰੂ ਗੁਰਦੁਆਰਾ ਇਤਿਹਾਸ ਗੁਰਦੁਆਰਾ ਦਾਤਣਸਰ ਸਾਹਿਬ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਦੁਆਰਾ ਟਿੱਬੀ ਸਾਹਿਬ ਦੇ ਸਥਾਨ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਣ ਕੁਰਲਾ ਕਰ ਰਹੇ ਸਨ ਤੇ ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਸੂਹੀਆ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਸਿੱਖ ਦੇ ਭੇਸ ਵਿੱਚ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਜੀ ਤੇ ਤਲਵਾਰ ਦਾ ਵਾਰ ਕੀਤਾ, ਜੋ ਗੁਰੂ ਸਾਹਿਬ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਜਲ ਜਲ ਵਾਲਾ ਸਰਬਲੋਹ ਵਾਲਾ ਗੜਵਾ ਮਾਰ ਕੇ ਉਸ ਨੂਰਦੀਨ ਨੇ ਨੂਰਦੀਨ ਨਾਂ ਦੇ ਮੁਸਲਮਾਨ ਨੂੰ ਚਿੱਤ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵਾਲੇ ਬਾਹਰਲੇ ਪਾਸੇ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦਰਸ਼ਨ ਕਰਨ ਆਈਆਂ ਸੰਗਤਾਂ, ਯਾਤਰੂ ਸੰਗਤਾਂ ਕਬਰ ਤੇ ਪੰਜ ਪੰਜ ਜੁੱਤੀਆਂ ਮਾਰ ਕੇ ਇਸ ਸਥਾਨ ਤੇ ਨਿਹੰਗ ਸਿੰਘ ਘੋੜ ਦੌੜ ਅਤੇ ਨੇਜੇਬਾਜ਼ੀ ਦੇ ਜੌਹਰ ਵਿਖਾਉਂਦੇ ਹਨ, ਹੈ ਨਾ। ਇਹ ਇੱਥੇ ਦਾ ਇਤਿਹਾਸ ਹੈ ਤੇ ਪਹਿਲਾਂ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਉਸ ਤੋਂ ਬਾਅਦ ਨੂਰਦੀਨ ਦੀ ਕਬਰ ਤੇ ਤੁਹਾਨੂੰ ਕਬਰ ਵੀ ਦਿਖਾਵਾਂਗੇ, ਜਿਹਨੇ ਗੁਰੂ ਸਾਹਿਬ ਜੀ ਦੇ ਪਿੱਠ ਪਿੱਛੇ ਵਾਰ ਕੀਤਾ ਸੀ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਆ ਆ ਜੀ ਇਤਿਹਾਸ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੱਬ ਲਿਆ ਕਰੋ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਊ, ਜੋ ਵੀ ਅਸੀਂ ਵੀਡੀਓ ਪਾਵਾਂਗੇ ਉਹ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ। ਤੇ ਹੁਣ ਤੁਹਾਨੂੰ ਗੁਰਦੁਆਰਾ ਦਾਤਣ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਤੇ ਇੱਦੇ ਵੀਡੀਓ ਨਾਲ ਬਣੇ ਰਹੀਓ ਤੇ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਲਓ ਜੀ, ਇਹ ਹੈ ਗੁਰਦੁਆਰਾ ਦਾਤਣਸਰ ਸਾਹਿਬ ਤੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਣੇ ਆ। ਇਸ ਤਰ੍ਹਾਂ ਹੈ ਜੀ ਗੁਰਦੁਆਰਾ ਸਾਹਿਬ। ਤੇ ਤੇ ਇੱਧਰ ਹੈ ਨਿਸ਼ਾਨ ਸਾਹਿਬ। ਤੇ ਬਾਕੀ ਇਹਦੇ ਵਿੱਚ ਸਕਰੀਨਸ਼ਾਟ ਵੀ ਲਗਾ ਦਾਂਗੇ। ਤੇ ਇੱਥੇ ਗੁਰੂ ਸਾਹਿਬ ਨੇ ਦਾਤਣ ਕੁਰਲਾ ਕੀਤਾ ਸੀਗਾ ਤੇ ਉਸ ਦਾਤਣ ਕੀਤੀ ਸੀ ਤੇ ਉਸ ਤੋਂ ਨਾਮ ਗੁਰਦੁਆਰਾ ਦਾਤਣਸਰ ਸਾਹਿਬ ਪਿਆ। ਤੇ ਬਾਕੀ ਇਤਿਹਾਸ ਦੀ ਵੀਡੀਓ ਲਾ ਦਾਂਗੇ। ਜੇ ਵੀਡੀਓ ਤੁਹਾਨੂੰ ਫੁੱਲ ਇਤਿਹਾਸ ਪੜ੍ਹਾਉਂਦੇ ਤੇ ਫਿਰ ਤੁਸੀਂ ਵੀਡੀਓ ਲੰਬੀਆਂ ਹੋ ਜਾਂਦੀ, ਇਸ ਕਰਕੇ ਵਿੱਚ ਹੈ ਨਾ ਪੋਸਟ ਲਾ ਦਾਂਗੇ ਇਤਿਹਾਸ ਦੀ, ਤੇ ਤੁਸੀਂ ਖੁਦ ਪੜ੍ਹ ਲਈਓ। ਤੇ ਇਹ ਗੁਰਦੁਆਰਾ ਸਾਹਿਬ ਇੱਧਰ ਤੇ ਇੱਧਰ ਨਿਸ਼ਾਨ ਸਾਹਿਬ ਆ।
ਤੇ ਮੇਨ ਸ਼ੋਰਟ 'ਚ ਦੱਸ ਦਿੰਦੇ ਕਿ ਗੁਰੂ ਸਾਹਿਬ ਜੀ ਨੇ ਇੱਥੇ ਦਾਤਣ ਕੀਤੀ ਸੀ ਤੇ ਤਾਂ ਇਸ ਗੁਰਦੁਆਰਾ ਸਾਹਿਬ ਦਾ ਦਾਤਣ ਸਾਹਿਬ ਪਿਆ ਆ ਨਾਮ। ਤੇ ਇੱਥੇ ਸਰੋਵਰ ਸਾਹਿਬ ਵੀ ਹੈ ਜੀ। ਲਓ ਜੀ, ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰੋ। ਤੇ ਇਸ ਤਰ੍ਹਾਂ ਬਣਿਆ ਹੋਇਆ ਗੁਰਦੁਆਰਾ ਸਾਹਿਬ। ਅੰਦਰ ਜਾ ਕੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ। Reehal Manjit.
ਸਾਰਾ ਸਿੱਖ ਇਤਿਹਾਸ ਹੀ ਹੈਗਾ ਜੀ।
ਵਾਹਿਗੁਰੂ। ਲਓ ਜੀ, ਦਰਸ਼ਨ ਕਰੋ ਜੀ ਗੁਰੂ ਮਹਾਰਾਜ ਦੇ। ਬਾਕੀ ਤੁਹਾਨੂੰ ਨੂਰਦੀਨ ਦੀ ਵੀ ਕਬਰ ਦਿਖਾਉਂਦੇ ਆ, ਜਿਹਨੇ ਗੁਰੂ ਸਾਹਿਬ ਜੀ ਤੇ ਹਨਾ ਪਿੱਠ ਪਿੱਛੇ ਵਾਰ ਕੀਤਾ ਸੀ, ਉਹਦੀ ਕਬਰ ਵੀ ਦਿਖਾਉਂਦੇ ਆ ਤੇ ਬਾਹਰ ਉਹ ਉਹਦੇ ਵੀ ਦਰਸ਼ਨ ਕਰਾਉਂਦੇ ਆ ਜੀ। ਬਣੇ ਰਹੀਓ ਨਾ। ਲਓ ਜੀ, ਇਹ ਚੜ੍ਹਦੇ ਪਾਸੇ ਉਹ ਲਿਖਿਆ ਹੋਇਆ ਨੂਰਦੀਨ ਦੀ ਕਬਰ ਹੈ ਨਾ। ਇਹ ਦੇਖੋ ਜੀ, ਇੱਥੇ ਲਿਖਿਆ ਹੋਇਆ ਨੂਰਦੀਨ ਦੀ ਕਬਰ, ਜਿਹਨੇ ਗੁਰੂ ਸਾਹਿਬ ਜੀ ਦੇ ਪਿੱਠ ਪਿੱਛੇ ਵਾਰ ਕੀਤਾ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਵੀਡੀਓ 'ਚ ਸ਼ੁਰੂਆਤ 'ਚ। ਇਹ ਦੇਖੋ, ਨੂਰਦੀਨ ਦੀ ਕਬਰ ਬਣੀ ਹੋਈ ਆ। ਲਓ ਜੀ, ਇੱਦਾਂ ਛਿੱਤਰ ਵੱਜਦੇ ਨੂਰਦੀਨ ਦੇ। ਇੱਦਾਂ ਦੇਖੋ, ਇੱਦਾਂ ਇਹਦੇ ਪੈਂਦੀਆਂ ਆ।
ਲੋ ਜੀ, ਇਸ ਤਰ੍ਹਾਂ ਨੂਰਦੀਨ ਦੀ ਕਬਰ ਤੇ ਛਿੱਤਰ ਪੈਂਦੇ ਆ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ, ਤੇ ਵੀਡੀਓ ਬਾਕੀ ਹੋਰ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇਹ ਅਸੀਂ ਨੂਰਦੀਨ ਦੀ ਕਬਰ ਦਿਖਾਈ ਆ ਤੇ ਇਹ ਛਿੱਤਰਾਂ ਦੇ ਕਾਬਲ ਸੀ ਤੇ ਇਹਨੂੰ ਤਾਂ ਹੀ ਛਿੱਤਰ ਪੈਂਦੇ ਆ, ਦੇਖੋ।